611 25 ਨੂੰ ਇੱਕ ਫਾਇਰ ਇਨਸੀਡੈਂਟ ਰਿਪੋਰਟ ਹੋਇਆ ਸੀ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਪਟਾਲਾ ਰੋਡ ਤੇ ਡੂਨ ਇੰਟਰਨੈਸ਼ਨਲ ਸਕੂਲ ਦੇ ਲਾਗੇ ਇੱਕ ਮੈਂਟੈਰੋ ਕਾਰ ਆ ਉਹਨੂੰ ਅੱਗ ਲੱਗੀ ਹੈ ਜਦੋਂ ਇਨਫੋਰਮੇਸ਼ਨ ਮਿਲੀ ਹੈ ਇਮੀਡੀਏਟਲੀ ਵੇਰਕਾ ਪੁਲਿਸ ਉੱਥੇ ਐਸ ਐਚ ਓ ਮੌਕੇ ਤੇ ਪਹੁੰਚ ਗਏ ਸੀ ਉਹ ਫਿਰ ਫਾਇਰ ਵਿਗੇਟ ਵਗੈਰਾ ਵੀ ਮੌਕੇ ਤੇ ਆ ਗਿਆ ਸੀਗੇ ਆ ਔਰ ਉੱਥੇ ਜਦੋਂ ਮੌਕੇ ਤੇ ਪਹੁੰਚੇ ਆ ਤੇ ਇਹ ਪਤਾ ਲੱਗਾ ਵੀ ਇੱਕ ਉਹਦੇ ਵਿੱਚ ਇੰ ਬੰਦਾ ਸੀਗਾ ਉਹ ਉਹ ਜ਼ਖਮੀ ਹੋ ਗਿਆ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਰਾਹ ਹੀ ਰਾ ਨੇ ਉਹਨੂੰ ਆਲਰੇਡੀ ਹਸਪੀਟਲ ਭੇਜਤਾ ਸੀ ਪਤਾ ਲੱਗਾ ਵੀ ਉਹਨੂੰ ਅਮਨਦੀਪ ਸਿੰਘ ਹਸਪੀਟਲ ਭੇਜਤਾ ਹੈਗਾ ਔਰ ਆਗ ਨੂੰ ਕਾਬੂ ਕਰਨ ਤੋਂ ਬਾਅਦ ਇਮੀਡੀਏਟਲੀ ਸਾਡੀ ਜਿਹੜੇ ਐਸ ਐਚ ਓ ਹੈ ਬੇਰਕਾ ਦੇ ਉਹ ਅਮਨਦੀਪ ਹਸਪੀਟਲ ਗਏ ਸੀਗੇ ਉੱਥੇ ਜਦੋਂ ਗਏ ਨੇ ਤੇ ਉਹ ਅੰਡਰ ਟ੍ਰੀਟਮੈਂਟ ਸੀ ਤੇ ਉੱਥੇ ਉੱਥੇ ਪਾਇਆ ਗਿਆ ਸੀ ਵੀ ਉਹ ਬਿਆਨ ਦੇਣ ਦੇ ਕਾਬਲ ਨਹੀਂ ਹੈ ਡਾਕਟਰ ਕਹਿੰਦੇ ਹੀ ਇਜ਼ ਅਨਫਿਟ ਟੂ ਗਿਵ ਸਟੇਟਮੈਂਟ ਇਸ ਕਰਕੇ ਉਹ ਨਾਲੇ ਉਹਨਾਂ ਨੇ ਉਹ ਟ੍ਰੀਟਮੈਂਟ ਕਰ ਰਹੇ ਸੀਗੇ ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਡੀ ਐਮ ਸੀ ਲਿਜਾਣਾ ਰੈਫਰ ਕਰਤਾ ਸੀ ਸਾਡੀ ਜਿਹੜਾ ਟੀਮ ਇਮੀਡੀਏਟਲੀ ਰਾਤ ਨੂੰ ਹੀ ਪਹੁੰਚ ਗਈ ਸੀਗੀ ਔਰ ਸਵੇਰ ਫਿਰ ਉਹਨੂੰ ਪ੍ਰੋਪਰਲੀ ਉਹਨੂੰ ਜਦੋਂ ਕਾਰ ਨੂੰ ਚੈੱਕ ਕੀਤਾ ਕਿਉਂਕਿ ਅੱਗ ਲੱਗਣ ਕਰਕੇ ਉਹ ਸਾਰੀ ਸੜ ਚੁੱਕੀ ਸੀ ਟਾਇਰ ਟੂਰ ਵੀ ਸੜ ਗਏ ਸੀਗੇ ਸਾਡੀ ਪੁਲਿਸ ਟੀਮ ਨੇ ਉਹਨੂੰ ਐਫਐਸਐਲ ਦੀ ਟੀਮਾਂ ਦੇ ਨਾਲ ਪ੍ਰੋਪਰ ਉਹਨੂੰ ਜਦੋਂ ਚੈਕਿੰਗ ਕੀਤੀ ਔਰ ਉਹਦੇ ਵਿੱਚੋਂ ਇੱਕ ਬੱਤੀਪੋਰ ਦਾ ਰਵਾਲਵਰ ਮਿਲਿਆ ਜੋ ਕਿ ਇਲੀਗਲ ਸੀਗਾ ਕਿਉਂਕਿ ਉੱਤੇ ਕੋਈ ਨੰਬਰ ਵਗੈਰਾ ਨਹੀਂ ਸੀਗਾ ਜਦਾ ਲਾਇਸੈਂਸਡ ਵੈਪਨ ਹੁੰਦਾ ਉੱਤੇ ਬਿਗਾਦਾ ਨੰਬਰ ਵਗੈਰਾ ਲਿਖਿਆ ਹੁੰਦਾ ਉਥੋਂ ਸਾਫ ਪਹਿਲੀ ਨਜ਼ਰ ਇਹੀ ਪਾਇਆ ਗਿਆ ਸੀ ਵੀ ਇਹ ਵੈਪਨ ਇਲੀਗਲ ਹੈ ਔਰ ਉਦੇ ਮਕਦਮੇ ਸਬੰਧ ਵਿੱਚ ਵੀ ਸਾਡਾ ਜਿਹੜਾ ਥਾਣਾ 베ਰਕਾ ਹੈਗਾ ਉੱਥੇ ਇੱਕ ਮਕਦਮਾ ਦਰਜ ਕੀਤਾ ਗਿਆ 99 7 71125 ਨੂੰ 324 ਪਬਲਿਕ 4 ਬੀ ਐਨ ਐਸ ਔਰ 2554 ਨਾਟ ਆਰਮੈਕ ਇਹ ਮਕਦਮਾ ਦਰਜ ਕਰਤਾ ਗਿਆ ਔਰ ਉਸ ਤੋਂ ਬਾਅਦ ਉਹਨੂੰ ਹਰ ਪਹਿਲੂ ਤੇ ਤਤਤੀਸ਼ ਵੀ ਕੀਤੀ ਜਾ ਰਹੀ ਹੈ ਇੰਜਰਡ ਜਿਹੜਾ ਹੈਗਾ ਉਹਦਾ ਜਦੋਂ ਹਸਪਤਾਲ ਸਾਡੀ ਐਸ ਐਚਓ ਪਹੁੰਚੇ ਨੇ ਉਹ ਪਤਾ ਲੱਗਾ ਉਹਦਾ ਨਾਂ ਉਹਨਾਂ ਦਾ ਸੁਖਦੇਵ ਸਿੰਘ ਹੈ ਸਾਨੋ ਬਲਵਿੰਦਰ ਸਿੰਘ ਪਿੰਡ ਠੱਕਰ ਸੰਧੂਆ ਜ਼ਿਲ੍ਹਾ ਗੁਰਦਾਸਪੁਰ ਇੱਥੋਂ ਦੇ ਰਹਿਣ ਵਾਲੇ ਨੇ ਔਰ ਸਾਡੀ ਟੀਮ ਆਈਓ ਫਿਰ ਉੱਥੇ ਡੀ ਐਮ ਸੀ ਹਸਪਤਾਲ ਗਏ ਉੱਥੇ ਜਾ ਕੇ ਵੀ ਉਹਨਾਂ ਨੇ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਿੱਥੇ ਉਹ ਡਾਕਟਰ ਸਾਹਿਬ ਨੇ ਉਹਨੂੰ ਕਿਹਾ ਵੀ ਵਜੇ ਉਹ ਬਿਆਨ ਦੇਣ ਦੇ ਕਾਬਲ ਨਹੀਂ ਹੈ ਕਿਉਂਕਿ ਉਹ ਟ੍ਰੀਟਮੈਂਟ ਵਗੈਰਾ ਚੱਲ ਰਿਹਾ ਸੀ ਅੱਜ ਵੀ ਸਾਡੀ ਉੱਥੇ ਜਿਹੜੀ ਆਈਓ ਸਾਡੇ ਉਥੇ ਗਏ ਹੋਏ ਨੇ ਲੁਧਿਆਣਾ ਡੀਐਮਸੀ ਬਿਆਨ ਲੈਣ ਵਾਸਤੇ ਜਿਹੜਾ ਹਾਲਾਤ ਜਿਹੜੇ ਇਸ ਕਰਕੇ ਦੱਸ ਰਿਹਾ ਕਿਉਂਕਿ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇਹ ਅਲੈਜ ਕੀਤਾ ਜਾ ਰਿਹਾ ਵੀ ਉਹ ਕਾਰ ਜਿਹੜੀ ਸੀਗੀ ਉਹਨੂੰ ਉਹਦੇ ਤੇ ਕਿਸੇ ਨੇ ਪਟੋਲ ਬੰਬ ਨਾਲ ਹਮਲਾ ਕੀਤਾ ਹੈ ਉਹ ਬੰਦਾ ਇੰਜਰਡ ਹੋ ਗਿਆ ਉਹਦੇ ਉਹ ਆਪਣਾ ਪੋਲਿਟੀਕਲ ਪਾਰਟੀ ਦੇ ਨਾਲ ਸੰਬੰਧਿਤ ਨੇ ਇਸ ਕਰਕੇ ਉਹ ਇਹ ਕਲੀਅਰ ਕਰਨਾ ਜ਼ਰੂਰੀ ਸੀਗਾ ਵੀ ਇਹ ਐਕਚੁਅਲੀ ਜਦੋਂ ਮੌਕਾ ਦੇਖਿਆ ਗਿਆ ਥੋਰਲੀ ਸਾਡੇ ਆਫਿਸ ਹਲਕਾ ਜੀਓ ਵਗੈਰਾ ਉਹਨਾਂ ਨੇ ਵੀ ਦੇਖਿਆ ਬਾਕੀ ਮੈਂ ਖੁਦ ਇਗਜ਼ਾਮਨ ਕੀਤਾ ਜਦੋਂ ਮੌਕੇ ਦੇਖਣ ਤੇ ਸਾਫ ਪਤਾ ਲੱਗਦਾ ਵੀ ਉਹ ਬੜੀ ਗੱਡੀ ਹੈ ਬਿਲਕੁਲ ਸਾਈਡ ਤੇ ਖੜੀ ਹੋਈ ਹੈ ਸਾਈਡ ਤੇ ਖੜੀ ਹੋਈ ਹੈ ਜਿੱਦਾਂ پارک ਕੀਤੀ ਹੈ ਹੈਂਡ ਬ੍ਰੇਕ ਵੀ ਲੱਗੀ ਹੋਈ ਹੈ ਤੇ ਕਿਉਂਕਿ ਹਾਈਵੇ ਹੈ ਕਾਫੀ ਗੱਡੀਆਂ ਫਾਸਟ ਆਉਂਦੀਆਂ ਹੈ ਗੱਡੀ ਵੀ ਕਾਫੀ ਇਹ ਜਿਹੜੀ ਐਸਯੂਵੀ ਟਾਈਪ ਗੱਡੀ ਆ ਟੌਪ ਕਲਾਸ ਗੱਡੀ ਹੈ ਜਿਵੇਂ ਉਹ ਲੱਝ ਕੀਤਾ ਜਾ ਰਿਹਾ ਵੀ ਬੰਦਾ ਕੋਈ ਸੀਗਾ ਉਹਨੇ ਰੋਕਿਆ ਹੈਗਾ ਉਹ ਪਹਿਲੀ ਨਜ਼ਰ ਇਦਾਂ ਦੀ ਸਭਾਵਨਾ ਘਟ ਜਾਂਦੀ ਹੈ ਉਹ ਪਹਿਲੀ ਨਜ਼ਰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ ਪਰ ਫਿਰ ਵੀ ਇਹਨੂੰ ਹਰ ਐਂਗਲ ਤੋਂ ਤਫ਼ਤੀਸ਼ ਕੀਤੀ ਜਾ ਰਹੀ ਹੈ ਸੈਂਟੀਫਿਕ ਤਰੀਕੇ ਨਾਲ ਟੈਕਨੀਕਲੀ ਪ੍ਰੋਫੈਸ਼ਨਲ ਤਰੀਕੇ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹ ਜਿਹੜੇ ਇੰਜਰ ਨੇ ਉਹਨਾਂ ਦਾ ਵੀ ਬਿਆਨ ਬਕਾਇਦਾ ਲਿਆ ਜਾ ਰਿਹਾ ਤੇ ਉਹ ਇਲੈਗਲ ਵੈਪਨ ਵੀ ਜਿਹੜਾ ਮਿਲਿਆ ਸੀਗਾ ਬਕਾਇਦਾ ਉਹ ਜਲ ਚੁੱਕਾ ਸੀਗਾ ਜਦੋਂ ਗੱਡੀ ਬਹੁਤ ਅੱਗ ਲੱਗੀ ਸੀ ਉਹ ਵੀ ਜਲਿਆ ਹੋਇਆ ਉਹਦੇ ਵਿੱਚ ਇੱਕ ਰਾਉਂਡ ਵੀ ਸੀਗਾ 32 ਬੋਰ ਦਾ ਜਿਹੜਾ ਕਿ ਉਹ ਸੜ ਕੇ ਉਹ ਵੀ ਪਿਗਲ ਗਿਆ ਸੀਗਾ ਇਸ ਕਰਕੇ ਇਸ ਪੰਦੇ ਚ ਪਕਾਇਦਾ ਸਾਡੇ ADCP 3 ਉਹਨਾਂ ਦੀ ਸੁਪਰਵਾਈਜ਼ਨ ਚ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਕੇ ਹਰ ਹਰ ਪਹਿਲੂ ਨੂੰ ਜਾਂਚ ਕੀਤਾ ਜਾਵੇਗਾ ਔਰ ਜੋ ਵੀ ਇਹ ਚ ਅੱਗੇ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ ਨਾਲ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਵੇ ਇਹਦੇ ਚ ਸਾਡੀ FSL ਟੀਮ ਨੇ ਜਾਂਚ ਕਰ ਲਈ ਹੈ ਉਥੋਂ ਸੈਂਪਲਸ ਬਾਰੇ ਉਹਨਾਂ ਨੇ ਹਾਸਲ ਕੀਤੇ ਨੇ ਹਰ ਤਰ੍ਹਾਂ ਦੀ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਦੇ ਨਾਲ ਕਿਉਂਕਿ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਇਹ ਸਟੇਟ ਜਿਹੜਾ ਸਾਡਾ ਐਫਐਸਐਲ ਸਾਡਾ ਸੈੱਲ ਹੈਗਾ ਉੱਥੋਂ ਅਸੀਂ ਬਲਾਸਟਿਕ ਸਪਾਰਟਸ ਜਿਹੜੇ ਆ ਉਹਨਾਂ ਦੀ ਡਿਮਾਂਡ ਕੀਤੀ ਹੈ ਉਹ ਵੀ ਉੱਥੋਂ ਆ ਜਾਣਗੇ ਉਹਨਾਂ ਤੋਂ ਵੀ ਅਸੀਂ ਥੋਰੋਲੀ ਇਹਨੂੰ ਚੈੱਕ ਕਰਵਾਵਾਂਗੇ ਔਰ ਪ੍ਰੋਪਰਲੀ ਇਹਦੀ ਜਾਂਚ ਕਰਕੇ ਔਰ ਤਫਤੀਸ਼ ਕੀਤੀ ਹੈ ਜਰ ਮਕਦਮਾ ਆਲਰੇਡੀ ਦਰਜ ਹੋ ਚੁੱਕਾ ਉਹਨੂੰ ਜੋ ਵੀ ਇਹਦਾ ਅੱਗੇ ਜੋ ਵੀ ਰਿਜ਼ਲਟ ਆਏਗਾ ਉਹ ਤੁਹਾਨੂੰ ਦੱਸਤਾ ਜਾਵੇਗਾ